ਅ, ਬਿਲਕੁਲ, ਅੱਜ ਮੈਂ ਅ, ਜ਼ਿਲ੍ਹਾ ਅੰਮ੍ਰਿਤਸਰ ਦੀ ਬੜੀ ਅ, ਵੱਡੀ ਤੇ ਇਤਿਹਾਸਕ ਅ, ਮੰਡੀ ਜਿਹੜੀ ਆ ਉਹ ਜੰਡਿਆਲਾ ਗੁਰੂ ਚ ਆਇਆ। ਸੋ ਇਸ ਮੰਡੀ ਦੇ ਅੰਦਰ ਅ, ਜਿਹੜੇ ਕਣਕ ਦੀ ਖਰੀਦ ਨੂੰ ਲੈ ਕੇ ਪ੍ਰਬੰਧਾਂ ਦਾ ਅ, ਨਿਰੀਖਣ ਵੀ ਕੀਤਾ ਗਿਆ। ਸੋ ਲਗਾਤਾਰ ਪੰਜਾਬ ਦੇ ਅੰਦਰ ਜਿਹੜਾ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਅ, ਕਣਕ ਦੇ ਖਰੀਦ ਦੇ ਪ੍ਰਬੰਧਾਂ ਲਈ ਜਿਹੜੇ ਕੰਮ ਕੀਤੇ ਆ, ਉਹ ਮੈਂ ਮੰਡੀ ਮੰਡੀ 'ਚ ਜਾ ਕੇ ਉਹਦੀ ਫੀਡਬੈਕ ਲੈ ਰਿਹਾ, ਖੁਦ ਥੱਲੇ ਗਰਾਸ ਰੂਟ 'ਚ ਜਾ ਕੇ। ਸੋ ਅੱਜ ਮੈਂ ਤਿੰਨ ਜ਼ਿਲ੍ਹਿਆਂ ਦੇ ਅੰਦਰ, ਜ਼ਿਲ੍ਹਾ ਅੰਮ੍ਰਿਤਸਰ ਦੀ ਮੰਡੀ ਜੰਡਿਆਲਾ ਗੁਰੂ ਔਰ ਤਰਨਤਾਰਨ ਤੇ ਤੀਜੀ ਕਪੂਰਥਲੇ ਦੇ ਅੰਦਰ ਅੱਜ ਮੈਂ ਜਾ ਰਿਹਾ। ਸੋ ਅ, ਇਸ ਵੇਲੇ ਪੰਜਾਬ ਦੀ ਮੰਡੀਆਂ ਦੇ ਅੰਦਰ ਉਨਾਨਵੇਂ ਲੱਖ ਐਮਟੀ ਅਰਾਈਵਲ ਜਿਹੜੀ ਉਹ ਕਣਕ ਪਹੁੰਚੀ ਹੈ, ਜਿਹਦੇ ਵਿੱਚੋਂ ਤਿਰਾਸੀ ਲੱਖ ਐਮਟੀ ਅਸੀਂ ਖਰੀਦ ਚੁੱਕੇ ਹਾਂ ਵੱਖ-ਵੱਖ ਏਜੰਸੀਜ਼ ਵੱਲੋਂ ਤੇ ਅੰਦਾਜ਼ਨ ਪੰਜ ਲੱਖ ਕਿਸਾਨ ਪੰਜ ਲੱਖ ਕਿਸਾਨ ਜਿਹੜਾ ਆ, ਪੌਣੇ ਪੰਜ ਲੱਖ ਇਹਨਾਂ ਦਿਨਾਂ 'ਚ ਮੰਡੀ 'ਚ ਆ ਚੁੱਕਿਆ। ਤੇ ਜਿਹੜੀ ਖਰੀਦੀ ਹੋਈ ਕਣਕ ਹੈ ਕਿਸਾਨ ਦੀ, ਉਹਦਾ ਜਿਹੜਾ ਬਣਦਾ ਐਮਐਸਪੀ ਦੇ ਮੁਤਾਬਕ ਪੈਸਾ, ਉਹ ਅ, ਪੰਦਰਾਂ ਹਜ਼ਾਰ ਕਰੋੜ ਦੇ ਉੱਪਰ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ 'ਚ ਅਸੀਂ ਪਾ ਚੁੱਕੇ ਹਾਂ। ਸੋ ਅ, ਮਾਨਯੋਗ ਮੁੱਖ ਮੰਤਰੀ ਜੀ ਦਾ ਇਹ ਆਦੇਸ਼ ਹੈ ਕਿ ਮੰਡੀ ਦੇ ਅੰਦਰ ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਆੜ੍ਹਤੀ ਹੈ, ਕਿਸੇ ਵੀ ਤਰ੍ਹਾਂ ਦੀ ਦਿੱਕਤ ਉਹਨੂੰ ਮੰਡੀ 'ਚ ਨਾ ਆਵੇ। ਸੋ ਜਿਹੜਾ ਕੇਂਦਰੀ ਪੂਲ ਦੇ ਲਈ ਸਾਨੂੰ ਟਾਰਗੇਟ ਮਿਲਿਆ ਇੱਕ ਸੌ ਚੌਵੀ ਲੱਖ ਐਮਟੀ ਦਾ, ਅ, ਜਿਸ ਕਿਸਮ ਦੀ ਬੰਪਰ ਫਸਲ ਇਸ ਵਾਰ ਪੰਜਾਬ ਦੀ ਅ, ਖੇਤਾਂ 'ਚ ਅ, ਆਈ ਹੈ ਔਰ ਅ, ਮੌਸਮ ਦਾ ਵੀ ਅ, ਮਤਲਬ ਧੰਨਵਾਦ ਕਰਦੇ ਹਾਂ, ਚੰਗਾ ਰਿਹਾ ਔਰ ਜਿਹੜੀ ਬੰਪਰ ਫਸਲ ਉਹਦੇ ਕਰਕੇ ਅ, ਅਸੀਂ ਜਿਹੜਾ ਟੀਚਾ ਆ ਕੇਂਦਰੀ ਪੂਲ ਦਾ, ਉਹ ਵੀ ਸਹਿਜੇ ਪੂਰਾ ਕਰਾਂਗੇ। ਔਰ ਇਹਦੇ ਨਾਲ ਕਿਸਾਨ ਨੂੰ ਵੀ ਵੱਡਾ ਫਾਇਦਾ ਹੋਇਆ। ਹਰ ਕਿਸਾਨ ਦੀ ਚਾਰ ਤੋਂ ਪੰਜ ਕੁਆਂਟਲ ਦੇ ਹਿਸਾਬ ਨਾਲ ਜਿਹੜੀ ਉਹ ਅ, ਝਾੜ ਵਧਿਆ। ਸੋ ਲਗਾਤਾਰ ਅ, ਮੰਡੀ ਦੇ ਅ, ਪ੍ਰਬੰਧਾਂ ਨੂੰ ਲੈ ਕੇ ਜਿਹੜਾ ਉਸ ਸਿਲਸਿਲੇ 'ਚ ਅੱਜ ਮੈਂ ਇੱਥੇ ਆਇਆ। ਸੋ ਮੈਨੂੰ ਖੁਸ਼ੀ ਆ ਕਿ ਚੌਵੀ ਘੰਟੇ ਦੇ ਵਿੱਚ ਵਿੱਚ ਕਿਸਾਨ ਦੇ ਖਾਤੇ 'ਚ ਪੈਸਾ ਪਾਉਣ ਦਾ ਜਿਹੜਾ ਸਰਕਾਰ ਦਾ ਹੁਕਮ ਹੈ ਮਾਨਯੋਗ ਮੁੱਖ ਮੰਤਰੀ ਜੀ ਦਾ, ਉਹ ਅਸੀਂ ਪੂਰਾ ਕਰ ਰਹੇ ਹਾਂ।
ਸਰ, ਜੋ ਅਹ, ਜਿਹੜੇ ਮਹੀਨਾਵਾਰ ਜਿਹੜਾ ਕਣਕ ਮਿਲਦੀ ਸੀ ਮਜ਼ਦੂਰਾਂ ਨੂੰ, ਉਹਨਾਂ ਦੀ K Y C ਜਿੱਥੇ ਖੋਲ੍ਹੀ ਗਈ, ਤੀਹ ਅਪ੍ਰੈਲ ਤੱਕ ਖੋਲ੍ਹੀ ਗਈ, ਉਹ ਲੋਕਾਂ ਦਾ ਕਹਿਣਾ ਕਿ ਉਹਦੀ ਵਧਾਈ ਜਾਵੇ, ਮਿਆਦ ਵਧਾਈ ਜਾਵੇ ਜੀ।
ਨਹੀਂ, ਈ ਕੇ ਵਾਈ ਸੀ ਦੀ ਮਿਆਦ ਵਧਾ ਰਹੇ ਹਾਂ। ਵੈਸੇ ਤਾਂ ਇਹ ਕੇਂਦਰੀ ਸਰਕਾਰ ਦਾ ਪ੍ਰੋਟੋਕਾਲ ਹੈਗਾ, ਲੇਕਿਨ ਅ, ਉਹਦੀ ਡੇਟ ਅਸੀਂ ਵਧਾ ਰਹੇ ਹਾਂ। ਉਂਝ ਵੀ ਵੈਸੇ ਮੈਂ ਤੁਹਾਨੂੰ ਦੱਸਾਂ ਵੀ ਲਗਭਗ ਚੁਰਾਸੀ ਪਰਸੈਂਟ ਚੁਰਾਸੀ ਪਰਸੈਂਟ ਜਿਹੜਾ ਈ ਕੇ ਵਾਈ ਸੀ ਹੋ ਗਈ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਅ, ਸਾਰੇ ਖਪਤਕਾਰਾਂ ਨੂੰ ਬੇਨਤੀ ਕਰਾਂਗਾ ਕਿ ਆਪਣਾ ਈ ਕੇ ਵਾਈ ਸੀ ਕਰਾਓ ਔਰ ਈ ਕੇ ਵਾਈ ਸੀ ਕਰਾਉਣ ਦੇ ਲਈ ਅ, ਤੁਹਾਨੂੰ ਆਪਣੇ ਡੀਪੂ ਤੇ ਜਾਣ ਦੀ ਲੋੜ ਨਹੀਂ। ਜੇ ਜਾ ਸਕਦੇ ਹੋ ਡੀਪੂ ਤੇ ਚਲੇ ਜਾਓ, ਜੇ ਨਹੀਂ ਵੀ ਡੀਪੂ ਤੇ ਜਾ ਸਕਦੇ ਤੇ ਆਪਣੇ ਘਰ ਬੈਠੇ ਆਪਣੇ ਮੋਬਾਈਲ ਤੋਂ ਤੁਸੀਂ ਕਰ ਸਕਦੇ ਹੋ। ਸੋ ਅ, ਕਿਸੇ ਵੀ ਅ, ਖਪਤਕਾਰ ਦੀ ਕੋਈ ਕਣਕ ਨਹੀਂ ਮਰੇਗੀ। ਹਾਂ, ਈ ਕੇ ਈ ਕੇ ਵਾਈ ਸੀ ਜਿਹੜਾ ਕਰਾਉਣ ਦੇ ਲਈ ਅਸੀਂ ਡੇਟ ਹੋਰ ਵੀ ਵਧਾ ਰਹੇ ਹਾਂ।
ਸਰ, ਉਹਦੇ ਵਿੱਚ ਕਈਆਂ ਨੂੰ ਮੁਸ਼ਕਲਾਂ ਆ ਰਹੀਆਂ, ਜਿਸ ਤਰ੍ਹਾਂ ਨਵੇਂ ਜਿਹੜੇ ਆ ਜੀ ਆਪਣੇ ਐਂਟਰ ਕਰਾਉਣੇ ਚਾਹੁੰਦੇ ਆ, ਉਹਨਾਂ ਨਵੇਂ ਜੀ ਨਹੀਂ ਐਂਟਰ ਹੋ ਰਹੇ।
ਬਸ ਈ ਕੇ ਵਾਈ ਸੀ ਤੋਂ ਬਾਅਦ ਉਹ ਸਿਲਸਿਲਾ ਸ਼ੁਰੂ ਕਰਾਂਗੇ ਅਸੀਂ ਪੰਜਾਬ ਦੇ ਵਿੱਚ।
ਠੀਕ ਹੈ ਸਰ, thank you.
Okay.